ਕਿਸਾਨ ਜਥੇਬੰਦੀਆਂ ਦੇ ਨਾਲ ਇਹ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋયા ਦਾ ਸੀ ਕਿ ਉਗਰਾਹਾ ਦੀ ਜਥੇਬੰਦੀ ਤੇ ਦੂਛੇ ਪਾਸੇ ਢੱਲੇਵਾਲ ਦੇ ਵਿੱਚ ਪੇਚ ਫਾਸਾ ਹੋਇਆ ਨਸਰ ਆ ਰਿਹਾ ਹੈ ਇੱਕ ਦੂਜੇ ਨੂੰ ਲੈ ਕੇ ਤਕਰਾਰ ਚੱਰੀ ਹੈ ਤੇ ਉੱਥੇ ਹੀ ਹੁਣ ਜਿਹੜਾ ਕਿ ਜੋਗਿੰਦਰ ਉਗਰਾਹਾ ਨੇ ਬੀਤੇ ਦਿਨਾਂ ਦੇ ਵਿੱਚ ਬਿਆਨ ਦਿੱਤਾ ਸੀ ਕਿ ਸ਼ੰਭੂ ਅਤੇ ਜੋ ਖਨੌਰੀ ਮੋਰਚਾ ਲੱਗਿਆ ਸੀ ਉਸੇ ਪਿੱਛੇ ਵੀ ਜਿਹੜਾ ਕਿ ਸਰਕਾਰ ਦਾ ਹੱਥ ਸੀ ਤੇ ਜਿਸ ਨੂੰ ਲੈ ਕੇ ਡੂੰਘੇ ਇਲਜ਼ਾਮਾ ਜਿਹੜੇ ਕਿ ਢੱਲੇਵਾਲ ਦੇ ਉੱਤੇ ਲਗਾਏ ਗਏ ਤੇ ਹੁਣ ਉੱਥੇ ਹੀ ਕਿਸਾਨ ਜਥੇਬੰਦੀਆਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਥੇ ਹੀ ਦੱਸਦੀ ਹੈ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਉਗਰਾਹਾਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸ਼ੰਭੂ ਅਤੇ ਖਨੌਰੀ ਦੇ ਉੱਤੇ ਜੋ ਮੋਰਚਾ ਲੱਗਿਆ ਉਸ ਦੇ ਪਿੱਛੇ ਵੀ ਸਰਕਾਰ ਦੀ ਚਾਲ ਸੀ ਤੇ ਉਹਨਾਂ ਨੇ ਕਿਹਾ ਹੈ ਕਿ ਸਬੂਤ ਪੇਸ਼ ਕਰਨ ਤੇ ਸਾਰੇ ਤੱਥ ਜਿਹੜੇ ਕਿ ਸਾਹਮਣੇ ਰੱਖੇ ਜਾਣ ਪਰੰਤੂ ਉਗਰਾਹਾਾਂ ਦੇ ਵੱਲੋਂ ਪਵਾੜ ਪਾਉਣ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਥੇ ਹੀ ਕਿਸਾਨ ਹੁਣ ਭੜਕਦੇ ਹੋਏ ਨਜ਼ਰ ਆ ਰਹੇ ਨੇ ਹੁਣ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਆਂ ਸ਼ੰਭੂ ਅਤੇ ਖਨੌਰੀ ਮੋਰਚੇ ਬਾਰੇ ਜਿਹੜਾ ਜੋਗਿੰਦਰ ਸਿੰਘ ਉਗਰਾਹਾ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾ ਦੇ ਪ੍ਰਧਾਨ ਨੇ ਬਿਆਨ ਦਿੱਤਾ ਹੈਗਾ ਇਹ ਬਿਆਨ ਬਿਲਕੁਲ ਇਸ ਤਰ੍ਹਾਂ ਦਾ ਬਿਆਨ ਹੈਗਾ ਜਿਵੇਂ ਇਸ ਦੋਨਾਂ ਮੋਰਚਾਂ ਨੂੰ ਉਹਨੇ ਬੀਜੇਪੀ ਦੇ ਨਾਲ ਬੀਜੇਪੀ ਦਾ ਪਲਾਨ ਤੇ ਬੀਜੇਪੀ ਨਾਲ ਜੋੜ ਕੇ ਪੇਸ਼ ਕੀਤਾ ਹੈਗਾ ਮੈਂ ਸਮਝਦਾ ਇਹ ਆਪਣੇ ਆਪ ਦੇ ਵਿੱਚ ਕਿਸਾਨਾਂ ਦੇ ਵਿੱਚ ਫੁੱਟ ਪਾਉਣ ਵਾਲਾ ਬਿਆਨ ਹੈਗਾ ਤੇ ਨਾਲ ਦੀ ਨਾਲ ਲੋਕਾਂ ਦੇ ਵਿੱਚ ਕਿਸਾਨ ਲਹਿਰ ਬਾਰੇ ਭੜਬੜੂ ਸੇ ਖੜੇ ਕਰਨ ਵਾਲਾ ਬਿਆਨ ਹੈਗਾ ਮੈਂ ਇਹ ਗੱਲ ਕਹਿਣੀ ਚਾਹੁੰਨਾ ਸਪਸ਼ਟ ਤੌਰ ਤੇ ਜਗेंद्र ਸਿੰਘ ਔਰਾਹਾਂ ਜੀ ਤੇ ਉਹਨਾਂ ਦੀ ਜਥੇਬੰਦੀ ਨੂੰ ਕਿ ਜੇ ਤੁਹਾਡੇ ਕੋਲੇ ਸ਼ੰਭੂ ਅਤੇ ਖਨੋਰੀ ਮੋਰਚੇ ਵਾਲੇ ਕੋਈ ਤੱਥ ਕੋਈ ਸਬੂਤ ਨੇ ਤੁਸੀਂ ਸਬੂਤ ਪੇਸ਼ ਕਰੋ ਮੈਂ ਪਿਛਲੇ ਦਿਨਾਂ ਤੋਂ ਜਿਸ ਦਿਨ ਤੋਂ ਤੁਸੀਂ ਬਿਆਨ ਜਾਰੀ ਕੀਤਾ ਇਹ ਭਾਵੇਂ ਤੁਹਾਡਾ ਲੁਕਮਾ ਮੀਟਿੰਗ ਦੇ ਵਿੱਚ ਦਿੱਤਾ ਗਿਆ ਬਿਆਨ ਸੀ ਇਹ ਕੁਦਰਤੀ ਤੌਰ ਤੇ ਓਪਨ ਹੋ ਗਿਆ ਤਾਂ ਇਸ ਅੱਜ ਤੱਕ ਤੁਸੀਂ ਇਸ ਦਾ ਕੋਈ ਜਵਾਬ ਨਹੀਂ ਦੇ ਸਕੇ ਕੋਈ ਨਾ ਤਾਂ ਇਹ ਬਿਆਨ ਨੂੰ ਖੰਡਨ ਕੀਤਾ ਹੈਗਾ ਨਾ ਕੋਈ ਸਬੂਤ ਪੇਸ਼ ਕਰ ਸਕੇ ਸੋ ਤੁਰੰਤ ਕੋਈ ਸਬੂਤ ਪੇਸ਼ ਕਰਨਾ ਚਾਹੀਦਾ ਹੈ ਨਹੀਂ ਪੰਜਾਬ ਦੇ ਲੋਕਾਂ ਨੂੰ ਭਾਰਤ ਦੇ ਲੋਕਾਂ ਨੂੰ ਤੇ ਖਾਸ ਕਰਕੇ ਸੰਯੁਕਤ ਮੋਰਚੇ ਨੂੰ ਇਹੋ ਜਿਹੇ ਬਿਆਨ ਦੇਣ ਵਾਲੇ ਆਗੂ ਲੀਡਰਾਂ ਦੇ ਉੱਤੇ ਤੁਰੰਤ ਐਕਸ਼ਨ ਲੈਣਾ ਚਾਹੀਦਾ ਤਾਂ ਕਿ ਗਾਂ ਤੋਂ ਪੰਜਾਬ ਦੀ ਤੇ ਭਾਰਤ ਦੀ ਕਿਸਾਨ ਮੂਵਮੈਂਟ ਦੇ ਅੰਦਰ ਇਹੋ ਜਿਹੇ ਭੱਬਲਪੂਸਾ ਖੜਾ ਕਰਨ ਵਾਲੇ ਬਿਆਨ ਇਹ ਫਟਪਾਉ ਬਿਆਨ ਕੋਈ ਲੀਡਰ ਨਾ ਦੇ ਸਕੇ ਸ਼ੰਭੂ ਅਤੇ ਖਨੋਰੀ ਮੋਰਚੇ ਬਾਰੇ ਜਿਹੜਾ ਜੋਗਿੰਦਰ ਸਿੰਘ ਉਗਰਾਹਾ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾ ਦੇ ਪ੍ਰਧਾਨ ਨੇ ਬਿਆਨ ਦਿੱਤਾ ਹੈਗਾ ਇਹ ਬਿਆਨ ਬਿਲਕੁਲ ਇਸ ਤਰ੍ਹਾਂ ਦਾ ਬਿਆਨ ਹੈਗਾ ਜਿਵੇਂ ਇਸ ਦੋਨਾਂ ਮੋਰਚਿਆਂ ਨੂੰ ਉਹਨੇ ਬੀਜੇਪੀ ਦੇ ਨਾਲ ਬੀਜੇਪੀ ਦਾ ਪਲਾਨ ਤੇ ਬੀਜੇਪੀ ਨਾਲ ਜੋੜ ਕੇ ਪੇਸ਼ ਕੀਤਾ ਹੈਗਾ ਮੈਂ ਸਮਝਦਾ ਇਹ ਆਪਣੇ ਆਪ ਦੇ ਵਿੱਚ ਕਿਸਾਨਾਂ ਦੇ ਵਿੱਚ ਫੁੱਟ ਪਾਉਣ ਵਾਲਾ ਬਿਆਨ ਹੈਗਾ ਤੇ ਨਾਲ ਦੀ ਨਾਲ ਲੋਕਾਂ ਦੇ ਵਿੱਚ ਕਿਸਾਨ ਲਹਿਰ ਬਾਰੇ ਭੱੜਪੂਸੇ ਖੜੇ ਕਰਨ ਵਾਲਾ ਬਿਆਨ ਹੈਗਾ ਮੈਂ ਇਹ ਗੱਲ ਕਹਿਣੀ ਚਾਹੁੰਨਾ ਸਪਸ਼ਟ ਤੌਰ ਤੇ ਜਗेंद्र ਸਿੰਘ ਔਰਾਹਾਂ ਜੀ ਤੇ ਉਹਨਾਂ ਦੀ ਜਥੇਬੰਦੀ ਨੂੰ ਕਿ ਜੇ ਤੁਹਾਡੇ ਕੋਲੇ ਸ਼ੰਭੂ ਅਤੇ ਖਨੋਰੀ ਮੋਰਚੇ ਵਾਲੇ ਕੋਈ ਤੱਥ ਕੋਈ ਸਬੂਤ ਨੇ ਤੁਸੀਂ ਸਬੂਤ ਪੇਸ਼ ਕਰੋ ਮੈਂ ਪਿਛਲੇ ਦਿਨਾਂ ਤੋਂ ਜਿਸ ਦਿਨ ਤੋਂ ਤੁਸੀਂ ਬਿਆਨ ਜਾਰੀ ਕੀਤਾ ਇਹ ਭਾਵੇਂ ਤੁਹਾਡਾ ਲੁਕਮਾ ਮੀਟਿੰਗ ਦੇ ਵਿੱਚ ਦਿੱਤਾ ਗਿਆ ਬਿਆਨ ਸੀ ਇੱਕ ਕੁਦਰਤੀ ਤੌਰ ਤੇ ਓਪਨ ਹੋ ਗਿਆ ਤਾਂ ਇਸ ਅਜ ਤੱਕ ਤੁਸੀਂ ਇਸ ਦਾ ਕੋਈ ਜਵਾਬ ਨਹੀਂ ਦੇ ਸਕੇ ਕੋਈ ਨਾ ਤਾਂ ਇਹ ਬਿਆਨ ਨੂੰ ਖੰਡਨ ਕੀਤਾ ਹੈਗਾ ਨਾ ਕੋਈ ਸਬੂਤ ਪੇਸ਼ ਕਰ ਸਕੇ ਸੋ ਤੁਰੰਤ ਕੋਈ ਸਬੂਤ ਪੇਸ਼ ਕਰਨਾ ਚਾਹੀਦਾ ਹੈ ਨਹੀਂ ਪੰਜਾਬ ਦੇ ਲੋਕਾਂ ਨੂੰ ਭਾਰਤ ਦੇ ਲੋਕਾਂ ਨੂੰ ਤੇ ਖਾਸ ਕਰਕੇ ਸੰਯੁਕਤ ਮੋਰਚੇ ਨੂੰ ਇਹੋ ਜਿਹੇ ਬਿਆਨ ਦੇਣ ਵਾਲੇ ਆਗੂ ਲੀਡਰਾਂ ਦੇ ਉੱਤੇ ਤੁਰੰਤ ਐਕਸ਼ਨ ਲੈਣਾ ਚਾਹੀਦਾ ਤਾਂ ਕਿ ਗਾਹ ਤੋਂ ਪੰਜਾਬ ਦੀ ਤੇ ਭਾਰਤ ਦੀ ਕਿਸਾਨ ਮੂਵਮੈਂਟ ਦੇ ਅੰਦਰ ਇਹੋ ਜਿਹੇ ਭੱਬਰ ਪੂਸਾ ਖੜਾ ਕਰਨ ਵਾਲੇ ਬਿਆਨ ਇਹ ਫਟਪਾਉ ਬਿਆਨ ਕੋਈ ਲੀਡਰ ਨਾ ਦੇ ਸਕੇ